ਇੱਕ ਫਿਲਮ ਦੇ ਸੀਨ ਕਾਰਨ ਲੋਕੀ ਰਾਤ ਨੂੰ ਹੀ ਟਾਰਚਾਂ, ਕਹੀਆਂ, ਲਵਾਂਡੇ ਚੁੱਕ ਕੇ ਖਜ਼ਾਨਾ ਲੱਭਣ ਤੁਰ ਪਏ। ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਫਿਲਮ ਬਾਰੇ ਜਿਸ ਨੇ ਇਸ ਸੀਨ ਕਾਰਨ ਇਹ ਸਾਰਾ ਹੰਗਾਮਾ ਖੜ੍ਹਾ ਹੋਇਆ। ਇਸ ਫਿਲਮ ਨੇ ਬਾਕਸ ਆਫਿਸ ਤੇ ਪੰਜ ਸੌ ਕਰੋੜ ਦੀ ਕਮਾਈ ਕਰਕੇ ਇੱਕ ਵੱਡਾ ਮੁਕਾਮ ਹਾਸਲ ਕਰ ਲਿਆ ਹੈ। Vicky Kaushal ਦੀ ਐਕਟਿੰਗ ਅਤੇ ਫਿਲਮ ਦੀ ਕਹਾਣੀ ਨੂੰ ਦਰਸ਼ਕਾਂ ਨੇ ਬਹੁਤ ਪਸੰਦ ਕੀਤਾ। ਇਹ ਫਿਲਮ ਛਤਰਪਤੀ ਸ਼ਿਵਾਜੀ ਦੀ ਜ਼ਿੰਦਗੀ ਦੇ ਆਧਾਰਿਤ ਹੈ, ਜੋ ਮਰਾਠਾ ਸਾਮਰਾਜ ਦੇ ਇੱਕ ਮਹਾਨ ਯੋਧਾ ਸਨ। ਇਸ ਫਿਲਮ ਦੇ ਨਾ ਸਿਰਫ ਮਨੋਰੰਜਨ ਕੀਤਾ, ਸਗੋਂ ਇਤਿਹਾਸਿਕ ਘਟਨਾਵਾਂ ਨੂੰ ਵੀ ਲੋਕਾਂ ਦੇ ਸਾਹਮਣੇ ਲਿਆਂਦਾ। ਪਰ ਇਹ ਫਿਲਮ ਇਕੱਲੀ ਪੈਸਾ ਕਮਾਉਣ ਵਿੱਚ ਨਹੀਂ, ਸਗੋਂ ਅਜਿਹਾ ਹੰਗਾਮਾ ਖੜ੍ਹਾ ਕਰਨ 'ਚ ਵੀ ਕਾਮਯਾਬ ਹੋ ਗਈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਇਹ ਫਿਲਮ ਮਰਾਠਾ ਸਾਮਰਾਜ ਦੇ ਬਾਨੀ ਛਤਰਪਤੀ ਸ਼ਿਵਾਜੀ ਦੇ ਪੁੱਤਰ ਛਤਰਪਤੀ ਸੰਭਾਜੀ ਦੀ ਅਸਲ ਜ਼ਿੰਦਗੀ ਦੀ ਘਟਨਾਵਾਂ ਤੇ ਆਧਾਰਿਤ ਹੈ। Vicky Kaushal ਨੇ ਸੰਭਾਜੀ ਮਹਾਰਾਜ ਦਾ ਕਿਰਦਾਰ ਨਿਭਾਇਆ ਹੈ ਅਤੇ ਇਸ ਵਿੱਚ ਦਿਖਾਇਆ ਗਿਆ ਕਿ ਉਹਨਾਂ ਦੀ ਲੜਾਈ ਮੁਗਲ ਸਮਰਾਟ ਔਰੰਗਜ਼ੇਬ ਨਾਲ ਕਿਵੇਂ ਹੋਈ। ਪਰ ਅਸਲ ਮਸਲਾ ਉਦੋਂ ਸ਼ੁਰੂ ਹੋਇਆ ਜਦੋਂ ਫਿਲਮ ਵਿੱਚ ਦਿਖਾਇਆ ਗਿਆ ਇੱਕ ਸੀਨ, ਜਿੱਥੇ ਮੁਗਲਾਂ ਨੇ ਮਰਾਠਿਆਂ ਤੋਂ ਸੋਨਾ, ਖਜ਼ਾਨਾ ਅਤੇ ਹੋਰ ਕਈ ਕੀਮਤੀ ਚੀਜ਼ਾਂ ਲੁੱਟ ਕੇ ਉਸ ਨੂੰ ਮੱਧ ਪ੍ਰਦੇਸ਼ ਦੇ Burhanpur ਸ਼ਹਿਰ ਵਿੱਚ ਸਥਿਤ ਅਸੀਰਗੜ੍ਹ ਕਿਲ੍ਹੇ ਦੇ ਕਿਤੇ ਦੱਬ ਦਿੱਤਾ। ਜਦੋਂ ਲੋਕਾਂ ਨੇ ਇਹ ਫਿਲਮ ਦੇਖੀ ਤਾਂ ਕਈਆਂ ਦੇ ਮਨ ਵਿੱਚ ਇਹ ਗੱਲ ਬੈਠ ਗਈ ਕਿ ਸੱਚਮੁੱਚ ਇਸ ਕਿਲ੍ਹੇ ਵਿੱਚ ਕੋਈ ਖਜ਼ਾਨਾ ਦੱਬਿਆ ਹੋਇਆ ਹੈ। ਬਸ ਫਿਰ ਕੀ ਸੀ, Burhanpur ਦੇ ਲੋਕਾਂ ਨੇ ਆਪਣੇ ਹੱਥਾਂ ਵਿੱਚ ਕਹੀਆਂ, ਟਾਰਚਾਂ, ਲਵਾਂਡੇ ਚੁੱਕੇ ਤੇ ਰਾਤ ਨੂੰ ਹੀ ਇਸ ਕਿਲ੍ਹੇ ਦੇ ਆਸ-ਪਾਸ ਦੇ ਖੇਤਾਂ ਵਿੱਚ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ। ਰਾਤ ਦੇ ਹਨੇਰੇ ਵਿੱਚ Burhanpur ਦੇ ਖੇਤਾਂ ਵਿੱਚ ਟਾਰਚਾਂ ਦੀ ਰੋਸ਼ਨੀ ਚਮਕ ਰਹੀ ਸੀ। ਲੋਕ ਸੋਚ ਰਹੇ ਸਨ, ਅੱਜ ਦੀ ਰਾਤ ਖੁਦਾਈ ਕਰਾਂਗੇ ਤੇ ਕੱਲ੍ਹ ਸਵੇਰੇ ਅਮੀਰ ਬਣ ਜਾਵਾਂਗੇ। ਪਰ ਸਵਾਲ ਇਹ ਹੈ ਕਿ ਕੀ ਸੱਚਮੁੱਚ ਉੱਥੇ ਕੋਈ ਖਜ਼ਾਨਾ ਹੈ? ਇਸ ਤੋਂ ਪਹਿਲਾਂ ਅੱਗੇ ਵਧੀਏ, ਤੁਸੀਂ ਦੱਸੋ, ਜੇ ਤੁਹਾਨੂੰ ਅਜਿਹਾ ਖਜ਼ਾਨਾ ਮਿਲ ਜਾਵੇ ਤਾਂ ਤੁਸੀਂ ਕੀ ਕਰੋਗੇ? ਕਮੈਂਟ ਸੈਕਸ਼ਨ ਵਿੱਚ ਦੱਸਿਓ। ਇਹ ਖਬਰ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ। ਇਸ ਘਟਨਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ। ਇਸ ਤੇ ਲੋਕਾਂ ਦਾ ਕਹਿਣਾ ਸੀ ਕਿ ਇਹੀ ਕਾਰਨ ਹੈ ਕਿ ਐਨੀਮਲ ਵਰਗੀਆਂ ਫਿਲਮਾਂ ਅਤੇ ਡਾਰਕ ਹਿਊਮਰ ਵਰਗੀਆਂ ਚੀਜ਼ਾਂ ਖਤਰਨਾਕ ਹਨ, ਕਿਉਂਕਿ ਭਾਰਤ ਦੇਸ਼ ਦੇ ਜ਼ਿਆਦਾਤਰ ਲੋਕ ਬਿਨਾਂ ਸੋਚੇ ਸਭ ਕੁਝ ਸੱਚ ਮੰਨ ਲੈਂਦੇ ਨੇ। ਇਤਿਹਾਸਕਾਰਾਂ ਅਤੇ ਮਾਹਿਰਾਂ ਦੇ ਅਨੁਸਾਰ ਮੁਗਲ ਅਤੇ ਮਰਾਠਾ ਜੰਗ ਦੌਰਾਨ ਖਜ਼ਾਨਿਆਂ ਦੀਆਂ ਕਹਾਣੀਆਂ ਕਾਫੀ ਮਸ਼ਹੂਰ ਸਨ। ਅਜੇ ਤੱਕ ਕੋਈ ਵੀ ਪੱਕਾ ਸਬੂਤ ਨਹੀਂ ਮਿਲਿਆ ਕਿ ਇੱਥੇ ਕੋਈ ਖਜ਼ਾਨਾ ਦੱਬਿਆ ਹੋਇਆ ਹੈ। ਇਸ ਤੋਂ ਇਲਾਵਾ ਜੇ ਕੋਈ ਅਜਿਹਾ ਖਜ਼ਾਨਾ ਇੱਥੇ ਹੁੰਦਾ ਤਾਂ ਪੁਰਾਤੱਤਵ ਵਿਭਾਗ ਅਤੇ ਸਰਕਾਰ ਵੱਲੋਂ ਪਹਿਲਾਂ ਹੀ ਇਸ ਨੂੰ ਖੋਜ ਕਰ ਲਿਆ ਜਾਂਦਾ। ਭਾਰਤ ਵਿੱਚ ਖਜ਼ਾਨਿਆਂ ਦੀ ਖੋਜ ਅਤੇ ਖੁਦਾਈ ਸੰਬੰਧੀ ਸਖਤ ਕਾਨੂੰਨ ਬਣਾਏ ਗਏ ਨੇ। ਕੋਈ ਵੀ ਵਿਅਕਤੀ ਬਿਨਾਂ ਇਜਾਜ਼ਤ ਦੇ ਅਜਿਹਾ ਨਹੀਂ ਕਰ ਸਕਦਾ। ਸਾਨੂੰ ਇਹ ਵੀ ਸਮਝਣ ਦੀ ਲੋੜ ਹੈ ਕਿ ਸਿੱਖਿਆ ਅਤੇ ਜਾਗਰੂਕਤਾ ਹੀ ਅਜਿਹੀਆਂ ਘਟਨਾਵਾਂ ਨੂੰ ਰੋਕ ਸਕਦੀਆਂ ਨੇ। ਅਸਲ ਖਜ਼ਾਨਾ ਸਖਤ ਮਿਹਨਤ, ਸਿੱਖਿਆ ਵਿੱਚ ਹੈ। ਸੋਨੇ ਚਾਂਦੀ ਦੇ ਖਜ਼ਾਨੇ ਦੀ ਭਾਲ ਕਰਨ ਨਾਲ ਜ਼ਿੰਦਗੀ ਵਿੱਚ ਸਫਲਤਾ ਨਹੀਂ ਮਿਲ ਸਕਦੀ, ਪਰ ਜੇ ਅਸੀਂ ਆਪਣੀ ਮਿਹਨਤ, ਸਿੱਖਿਆ ਅਤੇ ਜਾਗਰੂਕਤਾ ਨੂੰ ਵਧਾਈਏ ਤਾਂ ਅਸੀਂ ਆਪਣੇ ਲਈ ਅਤੇ ਸਮਾਜ ਲਈ ਇੱਕ ਅਸਲ ਖਜ਼ਾਨਾ ਤਿਆਰ ਕਰ ਸਕਦੇ ਹਾਂ। ਤੁਹਾਡੀ ਇਸ ਤੇ ਕੀ ਰਾਏ ਆ? ਕਮੈਂਟ ਬਾਕਸ ਖੁੱਲ੍ਹਾ ਹੈ, ਉੱਥੇ ਜਾ ਕੇ ਆਪਣੀ ਤੁਸੀਂ ਰਾਏ ਰੱਖ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।